ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਸਾਡੇ ਵੱਲੋਂ। I hope ਤੁਸੀਂ ਵੀ ਠੀਕ ਹੋ ਤੇ ਅਸੀਂ ਵੀ ਠੀਕ ਹਾਂ। ਸਵਾਗਤ ਹੈ ਤੁਹਾਡਾ ਸਾਡੇ ਮਾਨ ਬਲੌਗ ਦੇ ਵਿੱਚ ਤੇ I hope ਸਭ ਦੀ ਦੀਵਾਲੀ ਵਧੀਆ ਲੰਘੀ ਹੋਣੀ ਹੈਗੀ। ਤੇ ਆਪਾਂ ਅੱਜ ਕਰਦੇ ਬਲੌਗ ਦੀ ਸਟਾਰਟਿੰਗ ਤੇ ਦਿਖਾਉਂਦੇ ਆ ਤੁਹਾਨੂੰ ਆਪਣੇ ਜਿਹੜੇ ਪਹਿਲਾਂ ਦੀਵਾਲੀ ਦਾ ਸੀਗਾ, ਉਹ ਤਾਂ ਬਲੌਗ ਆਪਾਂ ਪਾਤੇ ਸੀਗੇ। ਪਲੀਜ਼ ਉਹਨਾਂ ਨੂੰ ਵੀ ਵੱਧ ਤੋਂ ਵੱਧ ਪਿਆਰ ਦੇਣਾ। ਤੇ ਹੁਣ ਸਟਾਰਟ ਹੋ ਚੁੱਕਿਆ ਆਪਣਾ ਪਸ਼ੂਆਂ ਦਾ, ਤੁਹਾਨੂੰ ਪਤਾ ਹੀ ਹੈਗਾ ਵੀ ਉਹ ਕੰਮ ਆਪਣਾ ਮੇਨ ਹੈਗਾ। ਤੇ ਕਈ ਭੈਣ ਭਰਾਵਾਂ ਦੇ ਕਮੈਂਟ ਆਏ ਸੀਗੇ ਵੀ ਐਂ ਕਰਕੇ ਤੁਹਾਡੀ ਗਾਂ ਵੀ ਇਹਨੂੰ ਆਹ ਪਾਊਡਰ ਪਾਓ, ਆਹ ਵਾਲੀ ਚੀਜ਼। ਤੇ ਇੱਕ ਵੀਰ ਨੇ ਕਿਹਾ ਸੀ, ਕਹਿੰਦੇ ਇਹਨੂੰ ਲੰਗੜਾ ਬੁਖਾਰ ਨਾ ਹੋਵੇ। ਵੀਰੇ, ਉਹਨੂੰ ਲੰਗੜਾ ਬੁਖਾਰ ਨਹੀਂ ਸੀਗਾ, ਉਹਨੂੰ ਕੋਈ ਕਹਿੰਦੇ ਕੈਲਸ਼ੀਅਮ ਵਗੈਰਾ ਹੁੰਦੀ ਹੈ ਨਾ ਅੰਦਰੋਂ ਜਿਹੜੀ, ਉਹਦੀ ਘਾਟ ਸੀਗੀ ਤੇ ਉਹਦੇ ਕਾਰਨ ਅਸੀਂ ਨੇ ਉਹਨੂੰ ਟੀਕੇ ਬੋਤਲਾਂ ਜਿਹੜੇ ਸੀਗੇ ਉਹਦਾ ਪੂਰਾ ਟਰੀਟਮੈਂਟ ਕਰਵਾਤਾ ਤੇ ਅੱਗੇ ਨਾਲੋਂ ਬਹੁਤ ਫਰਕ ਆ। ਤੇ ਉਹਨੂੰ ਅਸੀਂ ਫੀਡ ਵੀ ਬਣਾ ਕੇ ਲੈ ਕੇ ਆਂਦੀ ਹੈਗੀ ਵਧੀਆ, ਜਿਹਦੇ ਵਿੱਚ ਸਾਰਾ ਕੁਝ ਮਿਕਸ ਕਰਿਆ ਜਾਂਦਾ ਹੈਗਾ। ਉਹ ਵਾਲੇ ਹਜੇ ਕੁਆਂਟਲ ਉਹਦੇ ਲਈ ਸਪੈਸ਼ਲ ਫੀਡ ਬਣਾ ਕੇ ਲੈ ਕੇ ਆਂਦੀ ਹੈਗੀ ਤੇ ਉਹ ਉਹਨੂੰ ਪਾਉਂਦੇ ਆਗੇ। ਉਹ ਅੱਗੇ ਨਾਲੋਂ ਬੈਟਰ ਆ ਗਈ। ਤੇ ਚਲੋ ਹੁਣ ਕਰਦੇ ਆ ਬਲੌਗ ਦੀ ਸਟਾਰਟਿੰਗ। ਜਿਹੜੇ ਭੈਣ ਭਰਾ ਆਪਾਂ ਨੂੰ ਕਮੈਂਟ ਕਰਦੇ ਉਹਨਾਂ ਨੂੰ ਦਿਲ ਤੋਂ ਧੰਨਵਾਦ ਜੀ। ਤੇ ਆਪਾਂ ਨੂੰ ਵੱਧ ਤੋਂ ਵੱਧ ਤੁਹਾਡੀ ਸਪੋਰਟ ਦੀ ਬਹੁਤ ਲੋੜ ਆ ਤੇ ਸਾਨੂੰ ਵੱਧ ਤੋਂ ਵੱਧ ਸਪੋਰਟ ਕਰਿਆ ਕਰੋ ਜੀ। ਹਾਂਜੀ, ਆ ਦੇਖ ਹੈ, ਸਿੱਧੀ ਹੋ, ਸਿੱਧੀ ਹੋ, ਢਾਵੇਂਗੀ, ਚੱਲ। ਆਹ ਦੇਖ ਲਓ ਕੀ ਹਾਲ ਕਰਤਾ ਇਹਨੇ ਖੁਰਲੀ ਦਾ ਸਾਡੀ ਦਾ। ਬਾਹਲੀ ਧੱਕੜ ਮੱਝ ਅੱਜ ਕਹਿ ਸਕਦੇ ਹੋ, ਬੇਨਜਾਇਜ਼ ਧੱਕੜ ਮੱਝ ਆ। ਸਾਰੀ ਖੁਰਲੀ ਜੱਖਣਾ ਵਰਤੀ। ਆਹ ਵਾਲੀ ਖੁਰਲੀ ਤਾਂ ਵੱਡੀ ਵੀ ਦੇਖੋ ਸਾਰੀ ਤਰ੍ਹਾਂ ਤਰ੍ਹਾਂ ਮਿਲਾਤੀ। ਹੁਣ ਉੱਥੇ ਬੰਨੀ ਹੋਈ ਹੈਗੀ, ਹੁਣ ਐ ਬਣਾਵਾਂਗੇ ਜ਼ਰੂਰ, ਇਹਨੂੰ ਕਰਾਂਗੇ। ਪਰ ਇੰਨੀ ਧੱਕੜ ਮੱਝ, ਪਰ ਦੇਖ ਲਓ ਇਹ ਬੰਨਣ ਲੱਗ, ਦੇਖ ਜਿਵੇਂ ਬੰਨ੍ਹਦੇ ਆ ਨਾ, ਆਹ ਕੁੰਡੇ 'ਚ ਪਾ ਕੇ ਇਹਦੇ ਗਲ ਲਵੇ ਬੰਨਣਾ ਪੈਂਦਾ, ਮੂੰਹ ਤੋਂ ਖਲਾ ਜਾਂਦੀ ਏ। ਇਹਦੀ ਦਿੱਕਤ ਇਹ ਆਉਂਦੀ ਹੈਗੀ। ਤੇ ਆਹ ਸਾਰੀ ਖੁਰਲੀ ਇਹਨੇ ਢਾਈ ਹੈਗੀ, ਬੜਾ ਤੰਗ ਕਰਦੀ ਹੈ ਮੱਝ, ਸਾਰੀ ਖੁਰਲੀ ਢਾਤੀ। ਤੇ ਆਹ ਕੱਟਾ ਅਸੀਂ ਅੰਦਰ ਹੀ ਬੰਨ੍ਹ ਕੇ ਰੱਖ ਦਿਆਂਗੇ। ਜੇ ਇਹਨੂੰ ਵਿਚਾਰੇ ਨੂੰ ਬਾਹਰ ਬੰਨ੍ਹਦੇ ਅਸੀਂ ਤਾਂ ਮੇਰੀਆਂ ਕੱਟੀਆਂ ਨੇ ਜਿਹੜੀਆਂ ਉਹ ਇਹਦੇ ਵਾਲ ਛੱਡਦੀਆਂ ਨਹੀਂ ਵਿਚਾਰੇ। ਸਾਰਾ ਤੁਹਾਨੂੰ ਦਿਖਾਉਂਦੀ ਆ। ਆਹ ਪਿੰਡਾ ਇਹਦਾ ਹਜੇ ਤਾਂ ਪਤਾ ਲੱਗ ਗਿਆ ਸਾਨੂੰ। ਆ ਦੇਖੋ, ਕੱਟੀ ਨੇ ਸਾਰੇ ਵਾਲ ਖਾ ਗਏ, ਪਤਾ ਨਹੀਂ ਕਾਸੇ ਦੀ ਘਾਟ ਘੂਟ ਹੈ ਇਹਨੂੰ। ਤੇ ਆ ਖੱਡੀ ਹੈ ਰਾਣੋ, ਇਹਨੂੰ ਵੀ ਹੁਣ ਅਸੀਂ ਦਵਾਈ ਦਿੰਨੇ ਆ, ਮੁੜ ਕੇ ਬੋਲੀ ਨਹੀਂ ਹੈਗੀ, ਪਤਾ ਨਹੀਂ ਕੀ ਕਾਰਨ ਹੈਗਾ ਵੀ ਕਿਉਂ ਨਹੀਂ ਬੋਲੀ ਹੈਗੀ। ਤੇ ਇੱਕ ਇਹਦੇ ਥਣ 'ਚ ਮਿਕਸਟੈਕਸ ਹੋ ਗਈ ਸੀਗੀ, ਜਿਹਦੇ ਕਾਰਨ ਇਹਦਾ ਥਣ ਖੜ ਚੁੱਕਿਆ ਹੈਗਾ। ਪਤਾ ਨਹੀਂ ਕੀ ਹੁੰਦਾ ਕੀ ਨਾ ਹੁੰਦਾ, ਨਾਲੇ ਇੰਨੀ ਗੌਰ ਰੱਖੀ ਦੀ ਹੈ, ਸਮਝੋ ਗੱਲ ਬਾਹਰ ਆ ਗਈ, ਸਾਡੇ ਨਾਲ ਕਿਉਂ ਹੋ ਰਿਹਾ ਹੈਗਾ ਇੱਦਾਂ। ਤੇ ਹੁਣ ਇਹਨੂੰ ਦਵਾਈ ਲਿਆ ਕੇ ਅਸੀਂ ਦਿੰਦੇ ਹੈਗੇ। ਹਾਂ ਹੂੰ ਹੂੰ ਆਹ ਸਾਡੀ ਉਹ ਵਾਲੀ ਗਾਂ ਹਜੇ ਤੱਕ ਕੋਈ ਤਾਂ ਇਹਨੇ ਕੋਈ ਬੋਲੀ ਨਹੀਂ ਹੈਗੀ ਇਹ, ਜਿਹੜੀ ਮੰਡੀ ਤੋਂ ਲੈ ਕੇ ਆਂਦੀ ਸੀਗੀ। ਹੁਣ ਦੁੱਧ ਵੀ ਅੱਗੇ ਨਾਲੋਂ ਬਹੁਤ ਘੱਟ ਚੁੱਕੀ ਹੈਗੀ। ਹੁਣ ਕੀ ਪਤਾ ਕਿੰਨੇ ਕੁ ਚਿਰ ਦੀ ਸੂਈ ਹੋਈ ਸੀਗੀ, ਗੱਲ ਸਮਝੋ ਬਾਹਰ ਆ ਗਈ। ਚਲੋ ਵਿਚਾਰੀ ਹੁਣ ਅਸੀਂ ਸੇਵਾ ਕਰਨ ਤੇ ਆਂਗੇ, ਚੱਲ ਕਦੇ ਤਾਂ ਬਣੂਗੀ ਇਹ। ਤੇ ਗਾਂ ਕਿਸੇ ਪਾਸੋਂ ਮਾੜੀ ਨਹੀਂ ਹੈਗੀ, ਬਸ ਗੱਲ ਇਹ ਹੈਗੀ ਬਸ ਕੀ ਪਤਾ ਕਿਵੇਂ ਅਗਲੇ ਨੇ ਹਨਾ ਜੁਗਾੜ ਲਾਇਆ ਇਹ ਤੇ। ਚਲੋ ਪਰਮਾਤਮਾ ਤਾਂ ਦੇਖਦਾ ਹੀ ਆ। ਆਹ ਖੜੀ ਆ ਸਾਡੀ ਮੇਲੋ। ਮੈਨੂੰ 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 ਚਾਰ ਖਾ ਲਾ, ਮੈਨੂੰ ਚਾਰ ਖਾ ਲਾ। ਜੇ ਕੋਈ ਨਾ ਦਿਸੇ ਨਾ ਇਹਨੂੰ ਘਰੇ, ਉਹਦੀ ਰਿੰਗਣ ਲੱਗ ਜਾਂਦੀ ਆ, ਬਾਹਲੀ ਖਰਾਬ ਹੈ ਇਹ। ਤੇ ਆਹ ਬੈਠੇ ਸਾਡੇ ਇੱਧਰ ਗਾਵਾਂ, ਤੇ ਆਹ ਗਾਂ ਆ ਗਈ ਉਹ ਵਾਲੀ। ਇਹਦੇ ਲਈ ਅਸੀਂ ਸਪੈਸ਼ਲ ਫੀਡ ਬਣਾ ਕੇ ਲੈ ਕੇ ਆਂਦੀ ਆ। ਅੱਗੇ ਨਾਲੋਂ ਤਾਂ ਬਹੁਤ ਦਿੱਕਤ ਆ, ਕੋਈ ਦਿੱਕਤ ਦੀ ਪ੍ਰੋਬਲਮ ਨਹੀਂ ਹੈਗੀ ਤੇ ਅੱਗੇ ਨਾਲੋਂ ਬਹੁਤ ਫਰਕ ਹੈ ਇਹਦਾ। ਹੁਣ ਇਹਨੂੰ ਆਈ ਆ ਕੋਸ਼ਿਸ਼ ਫੀਡ ਵੱਧ ਤੋਂ ਵੱਧ ਖਵਾਉਂਦੇ ਹਾਂ ਅਸੀਂ ਵੀ ਕੋਈ ਇਹਦਾ ਵਧੀਆ ਇਹ ਰਾਜੀ ਹੋ ਚੁੱਕੇ। ਤੇ ਸਾਡੀ ਜਿਹੜੀ ਆਹ ਵਾਲੀ ਗਾਂ ਗੀ, ਇਹ ਬਾਹਲਾ ਚਿਰ ਖੜ੍ਹ ਨਹੀਂ ਸਕਦੀ, ਊਂ ਜਰ ਉਹਦੀ ਬਹਿ ਜਾਂਦੀ ਹੈਗੀ। ਪਤਾ ਨਹੀਂ ਇਹ ਹਜੇ ਤੱਕ, ਪਹਿਲਾਂ ਤਾਂ ਇਹਦਾ ਪ੍ਰੋਬਲਮ ਸੀ ਬੈਠਣ ਦੀ, ਉਹ ਦਵਾਈ ਅਸੀਂ ਟਰੀਟਮੈਂਟ ਪੂਰਾ ਕਰਾਤਾ ਤੇ ਹੁਣ ਦਿੱਕਤ ਆਉਂਦੀ ਹੈਗੀ। ਇਹ ਜਦੋਂ ਅਸੀਂ ਪੱਕੇ ਥਾਂ 'ਤੇ ਰੱਖਦੇ ਹਾਂ ਗਾਂ ਨੂੰ, ਇਹਨੂੰ ਐਂ ਹੁੰਦਾ ਛੇਤੀ ਪੱਠੇ ਖਾ ਕੇ ਜਦੋਂ ਖੁੱਲ੍ਹ ਜਾਂਦੀਆਂ ਨੇ, ਇੱਥੇ ਆ ਕੇ ਬਹਿ ਜਾਣਾ ਆਪਦੇ ਕੱਚੇ ਥਾਂ 'ਤੇ। ਤੇ ਜਿਹੜਾ ਇਹਦਾ ਤੁਰਨ ਦੀ ਦਿੱਕਤ ਆ ਰਹੀ ਹੈ ਇਹਨੂੰ, ਤੇ ਬਾਕੀ ਸਾਰੇ ਇਹਦੇ ਗਿੱਟੇ ਸਹੀ ਆ। ਜਿਹੜਾ ਆਹ ਵਾਲਾ ਗਿੱਟਾ, ਇਹਨੂੰ ਬਹੁਤ ਕਾਫੀ ਸੋਜ ਆਈ ਪਈ ਆ ਆਹ ਵਾਲੀ। ਅਸੀਂ ਇਹਨੂੰ ਗੋਲੀਆਂ ਵੀ ਲਿਆ ਕੇ ਦਿੱਤੀਆਂ ਨੇਗੀਆਂ, ਪਤਾ ਨਹੀਂ ਗੱਲ ਹੀ ਨਹੀਂ ਸਮਝ ਆਉਂਦੀ ਵੀ ਕੀ ਹੋਈ ਜਾਂਦਾ ਪਸ਼ੂਆਂ ਨੂੰ, ਕਿਹਦੀ ਨਜ਼ਰ ਲੱਗ ਗਈ। ਆਹ ਵਾਲੀ ਚੀਜ਼ ਆ, ਇੱਥੋਂ ਤਕਲੀਫ ਵਾਲੀ ਮੰਨਦੇ, ਤੁਰਿਆ ਨਹੀਂ ਜਾਂਦਾ, ਲੰਗ ਮਾਰਦੀ ਹੈ, ਇਹ ਸਾਰੇ ਸੁੱਜਿਆ ਪਿਆ ਇੱਥੋਂ ਆਹ ਵਾਲੀ ਚੀਜ਼ ਆ। ਕਮੈਂਟ ਜ਼ਰੂਰ ਦੱਸਣਾ ਵੀ ਇਹ ਕੀ ਪ੍ਰੋਬਲਮ ਆਉਂਦੀ। ਬਾਕੀ ਸਾਰੇ ਗਿੱਟੇ ਸਹੀ ਹੈ ਇਹਦੇ, ਤੇ ਬਸ ਆਹ ਗਿੱਟਾ ਜਿਹੜਾ ਮੂਹਰਲਾ ਗਾ ਆਪਣਾ ਖੱਬਾ, ਇਹਦਾ ਖੱਬੇ ਗਿੱਟੇ ਨੂੰ ਸੋਜ ਵਾਲੀ ਆਈ ਹੋਈ ਵੀ ਆ, ਇਹਦੇ ਕਾਰਨ ਤਕਲੀਫ ਵਿਚਾਰੀ ਮੰਨਦੇ, ਤੁਰਨ 'ਚ ਪ੍ਰੋਬਲਮ ਆਉਂਦੀ ਹੈ ਇਹਨੂੰ। ਨੂਰ ਆ ਗਈ, ਰਾਖੀ ਰੱਖ ਲੈਂਦੀ ਰਾਤ ਨੂੰ ਤੇ ਦਿਨੇ ਆਪਦਾ ਆਰਾਮ ਕਰਦੀ ਹੈ। ਤੇ ਆਹ ਕੱਟੀ ਹੈ ਜਿਹੜੀ ਸਭ ਦੇ ਵਾਲ ਖਾਂਦੀ ਆ, ਆਹ ਗਾਂ ਦੇ ਵੀ ਵਾਲ ਖਾ ਜਾਂਦੀ ਆ, ਇਹਦੇ ਵੀ ਖਾਧੇ ਹੋਏ ਹੈਗੇ। ਤੇ ਆਹ ਕਰਦੀ ਹੈ ਇਹ ਕੰਮ, ਇਹਨੂੰ ਘਾਸ ਦੀ ਘਾਟ ਆ ਗਈ। ਗੋਲੀਆਂ ਲਿਆ ਕੇ ਦਿੰਦੇ ਆ, ਜੀਆਂ ਵਾਲੀਆਂ ਵੀ ਸਾਰੀਆਂ ਗੋਲੀਆਂ ਲਿਆ ਕੇ ਦਿੰਦੇ ਆ, ਪਤਾ ਨਹੀਂ ਕਿਉਂ ਨਹੀਂ ਇਹ ਹਟਦੀਆਂ ਹੈਗੀਆਂ। ਤੇ ਸਟੈਫੀ ਅੱਜ ਦੀਂਹਦੀ ਨਹੀਂ ਹੈਗੀ, ਕਿੱਧਰ ਗਈ ਹੈਗੀ? ਹਾਂ ਸਟੈਫ, ਸਟੈਫੀ ਮੈਨੂੰ ਲੱਗਦਾ ਉਹ ਗਈ ਹੈ ਉੱਧਰ ਮੂਹਰੇ, ਕਿਉਂਕਿ ਮੂਹਰੇ ਸਾਡੇ ਨਾ ਰੇਹ ਪਾਈ ਜਾਂਦੇ ਹੈਗੇ, ਮੂਹਰੇ ਪਾਈ ਜਾਂਦੇ ਆ ਰੇਹ। ਮੈਨੂੰ ਲੱਗਦਾ ਉੱਧਰ ਹੀ ਵਗ ਗਈ ਹੋਣੀ ਜਿੱਥੇ ਰੇਹ ਪਾਉਂਦੇ ਹੈਗੇ। ਹਾਂ ਦੇਖ ਸਕਦੇ ਹਾਂ, ਕਿਉਂਕਿ ਇਹ ਮੂਹਰਲਾ ਜਿਹੜਾ ਸਾਡਾ ਬਾਣ ਹੈਗਾ, ਉਹਦੇ ਵਿੱਚ ਰੇਹ ਕਾਫੀ ਟਾਈਮ ਤੋਂ ਨਹੀਂ ਪਿਆ ਸੀਗਾ, ਜਿਸ ਕਾਰਨ ਪੱਠੇ ਵਧੀਆ ਨਹੀਂ ਸੀ ਹੁੰਦੇ। ਹੁਣ ਉਹਨਾਂ 'ਚ ਰੇਹ ਪਾਈ ਜਾਂਦੇ ਹੈਗੇ ਵੀ ਜਦ ਵੀ ਪੱਠੇ ਉਹਦੇ ਵਿੱਚ ਵਧੀਆ ਹੋਣ। ਹੁਣ ਬਸ ਰੋਜ਼ 2-4 ਰੇਹੜੀਆਂ ਪੈਂਦੀਆਂ ਪੈਂਦੀਆਂ ਨੇ ਉਹਦੇ ਵਿੱਚ ਤੜਕੇ ਆਥਣੇ, ਵੀ ਉਹ ਬਾਣ 'ਚ ਪ੍ਰੋਪਰਲੀ ਖਿਲਾਰ ਕੇ ਵੀ ਵਾਹਿਆ ਜਾਵੇ, ਤਾਂ ਕਿ ਜਿਹੜੇ ਆਪਣਾ ਪੱਠੇ ਆ ਉਹ ਚੰਗੀ ਤਰ੍ਹਾਂ ਵਧੀਆ ਹੋ ਜਾਣ। ਨਹੀਂ ਪੱਠੇ ਉਹਦੇ ਵਿੱਚ ਛੇਤੀ ਹੁੰਦੇ ਨਹੀਂ ਹੈਗੇ, ਛੇਤੀ ਪੱਕ ਜਾਂਦੇ ਹੈਗੇ, ਛੇਤੀ ਬਣਦੇ ਨਹੀਂ ਹੈਗੇ। ਤੇ ਆਹ ਰੇਹ ਇੱਥੋਂ ਲਈ ਜਾਂਦੇ ਜਾਂ ਕੁਛ ਤਾਂ ਅਸੀਂ ਜਿਹੜਾ ਸਾਡਾ ਅੰਦਰ ਗੋਹਾ ਕੂੜਾ ਹੁੰਦਾ ਉਹ ਸਾਰਾ ਚੱਕ ਕੇ ਰੇਹੜੀ 'ਚ ਪਾ ਦਈਦਾ ਤੇ ਬਾਕੀ ਇੱਥੋਂ ਲੈ ਕੇ ਜਾਂਦੇ ਆ ਵੀ ਦੋ ਚਾਰ ਮੰਗਮੀ ਰੇਹੜੀ ਹੈ ਕਿਉਂਕਿ ਕਿਸੇ ਦੀ, ਕਿਉਂਕਿ ਐਂ ਹੁੰਦਾ ਗਾ ਵੀ ਚੱਲ ਜਿੰਨਾ ਛੇਤੀ ਹੋ ਸਕੇ ਰੇਹ ਨੂੰ ਆਪਾਂ ਪਾ ਕੇ ਆਪਾਂ ਮੂਹਰੇ ਵਾਹ ਦਈਏ ਥਾਂ ਨੂੰ, ਫਸਲ ਬੀਜਣ ਜੋਗੀ ਹੋ ਜਾਏ। ਤੇ ਸਟੈਫੀ ਆ ਬੈਠੀ ਹੈ, ਦੇਖ ਲਓ ਧੁੱਪ ਸੇਕੀ ਜਾਂਦੀ ਆ। ਤੇ ਬਰਸੀਨ ਜਿਹੜੀ ਆਪਾਂ ਬੀਜੀ ਸੀਗੀ, ਆਹ ਦੇਖ ਸਕਦੇ ਕਿੰਨੀ ਸਾਰੀ ਸਾਰੀ ਉਹ ਹੋ ਗਈ ਵਧੀਆ। ਤੇ ਪੱਠੇ ਵਾਲੇ ਛੇਤੀ ਹੁੰਦੇ ਵਿੱਚ। ਆਹ ਥਾਂ ਛੱਡਿਆ ਹੋਇਆ ਸਾਡਾ ਗੰਢੇ ਨੂੰ, ਗੰਢੇ ਲਾਉਣ ਨੂੰ ਆਹ ਵਾਲਾ ਸਾਰਾ ਥਾਂ। ਤੇ ਇੱਧਰ ਤਾਂ ਬਰਸੀਨ ਚਾਰੀ ਸਾਰੀ ਬੀਜੀ ਹੋਈ ਆ। ਇੱਥੇ ਬੀਜੇ ਆਪਾਂ ਨੇ ਆਲੂ, ਗੋਭੀ ਲਾਈ ਹੋਈ ਆ। ਇੱਧਰ ਆ ਜਾ, ਇੱਧਰ ਸਟੈਫੀ, ਇੱਧਰ ਆ। ਇੱਧਰ ਕਿੱਧਰ ਜਾਂਦੀ ਹੈਗੀ, ਖਰਾਬ ਕਰ ਦੇਂਗੀ। ਸਾਰਾ ਕੁਛ ਉੱਗ ਗਿਆ ਕੇਰਾ ਤਾਂ ਮੈਨੂੰ ਲੱਗਦਾ, ਲਸਣ ਵੀ ਆਹ ਦੇਖੋ ਕਿੰਨੇ ਸੋਹਣੇ ਉੱਗ ਰਿਹਾ ਸਾਰਾ। ਇੱਥੇ ਮੇਥੇ, ਉਹ ਸਾਰੀ ਪਾਲਕ ਆ ਗਈ, ਮੇਥੇ, ਧਨੀਆ, ਪਾਲਕ ਸਾਰੀ ਵਧੀਆ ਉੱਗ ਰਿਹਾ ਈ। ਕਮੈਂਟਾਂ 'ਚ ਦੱਸਿਓ ਜ਼ਰੂਰ ਕਿਹਨੇ ਕਿਹਨੇ ਸਬਜ਼ੀ ਅਗੇਤੀ ਲਾ ਲਈ। ਐਤਕੀ ਅੱਗੇ ਸਾਰਿਆਂ ਨਾਲੋਂ ਲੇਟ ਲਾਉਂਦੇ ਹੁੰਦੇ ਆ, ਐਤਕੀ ਸਾਰਿਆਂ ਨਾਲੋਂ ਪਹਿਲਾਂ ਲਾਈ ਅਸੀਂ ਨੇ ਸਬਜ਼ੀ। ਹਾਂ ਸਟੈਫ, ਓ ਸ਼ੈਪੇ, ਓ ਸ਼ੈਪੇ, ਉਹ ਮੇਰੀ ਸ਼ੇਪੀ ਹੈ, ਇਹ ਮੇਰੀ ਸ਼ੇਪੀ ਹੈ। ਹਾਂ ਹਾਂ ਹਾਂ, ਹੂੰ ਹੂੰ ਹੂੰ। ਕੀ ਕਰਦਾਗਾ, ਕੀ ਕਰਦਾ ਬਾਈ ਤੂੰ? ਹੂੰ ਉਰੇ ਪੁੱਤ, ਇੱਧਰ ਨਹੀਂ ਜਾਣਾ ਹੈਗਾ, ਸਬਜ਼ੀ ਹੈਗੀ, ਸਬਜ਼ੀ ਹੈਗੀ। ਚਲੋ ਉਧਰ ਚਲੋ, ਅੰਦਰ ਚਲੋ, ਚਲੋ ਅੰਦਰ, ਅੰਦਰ ਚਲੋ। ਹਾਂ ਚਲੋ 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 ਚਲੋ। ਅੰਦਰ ਨੂੰ ਉਹ ਆ ਗਈ ਰੇੜੀ, ਤੁਹਾਨੂੰ ਦਿਖਾਉਣਾ। ਸਟੈਫੀ ਚੱਲ ਚੱਲ ਪੁੱਤ ਆ ਜਾ। ਕਿੰਨੇ ਗੇੜੇ ਲੱਗਣਗੇ?
ਲਾਈ ਜਾਣੇ ਆ।
ਕਿੰਨਾ ਕੁ ਰਹਿ ਗਿਆ?
ਅੱਧੀ ਪੌਣੀ ਟਰਾਲੀ ਤਾਂ ਪਾਤੀ।
ਨਾ ਨਾ, ਰਹਿ ਕਿੰਨਾ ਕੁ ਗਿਆ ਹੁਣ ਪਾਉਣ ਵਾਲਾ ਮੂਹਰੇ?
ਅੱਧ ਰਹਿ ਗਿਆ।
ਅੱਧ ਰਹਿ ਗਿਆ।
ਹਾਂ,
ਆਥਣ ਤੱਕ ਨਿਬੜ ਜੂ।
ਉਹ ਆਪਣੇ ਪਾ ਦਾਂਗੇ।
ਹਾਂ, ਉਸ ਹੱਥ ਨਹੀਂ ਪਾ ਦਿਓ। ਇਹ ਪਾਉਣੇ ਅਸੀਂ ਮੂਹਰਲੇ ਵਾਹਣ ਚ। ਆਹ ਵਾਹਣ ਚ ਤਾਂ ਸਾਰੇ ਸਾਡੇ ਰੇਹ ਪਿਆ ਹੋਇਆਗਾ। ਕਈ ਆਈ ਵਾਰ ਜਿਹੜਾ ਆਹ ਸਾਰਾ ਰੇਹ ਹੁੰਦਾ ਇੱਥੇ ਇਕੱਠਾ ਹੋ ਜਾਂਦਾ ਸਾਰਾ, ਅਸੀਂ ਇਹਦੇ ਵਿੱਚ ਰਲਾ ਦਿੰਦੇ ਆਂਗੇ। ਇਹਦੇ ਚ ਪੱਠੇ ਵਧੀਆ ਹੋ ਜਾਂਦੇ ਆ। ਹੈਂ?
ਸਬਜ਼ੀ ਥੋੜੀ ਦਿਖਾਤੀ।
ਹਾਂ,
ਗੇਤੀ ਵਾਲੀ ਲਾਤੀ, ਥੋੜਾ ਜਿਹਾ ਉਹ ਹੋਣ ਲੱਗ।
ਹਾਂ, ਗੇਤੀ ਲਾਤੀ ਆ। ਦੇਖ ਲੈ ਕਿੱਥੇ ਜਾ ਕੇ ਬੈਠੀ ਸਟੈਫੀ। ਸਬਜ਼ੀ ਚ ਕਿਹਨੇ ਬੈਠਣ ਨੂੰ ਕਿਹਾਗਾ? ਉਰੇ ਆ, ਉਰੇ ਆ, ਉਰੇ। ਦੇਖੀ ਕਿੱਥੇ ਬੈਠੀ ਆ ਮੈਡਮ ਬਣੀ।
ਇੱਧਰ
ਦੇਖ ਕਿੱਥੇ ਬੈਠੀ ਆ। ਅੰਮਾ ਮੇਰੀ ਇਹ ਮੇਥੇ ਮਿੱਧੀ ਨਹੀਂ। ਉਰੇ ਆ, ਆ ਉਰੇ। ਸਟੈਫ ਗੱਲ ਨਹੀਂ ਸੁਣਦੀ, ਗੰਦੀ ਗੱਲ ਨਹੀਂ ਸੁਣਦੀ ਇਹ ਗੰਦੀ। ਆ ਉਰੇ, ਆ ਉਰੇ, ਗੱਲ ਸੁਣ ਲਿਆ ਕਰ। ਹੋਰ ਥਾਂ ਬਥੇਰਾ ਪਿਆ, ਉੱਥੇ ਬਹਿ ਜਾ। ਆਹ ਥਾਂ ਇੰਨਾ ਵਿਹਲਾ ਪਿਆ ਕਿ ਇੱਥੇ ਬਹਿ ਜਾ, ਉੱਥੇ ਜ਼ਰੂਰੀ ਬੈਠਣਾ।
ਚਲੋ ਹੁਣ ਆਪਾਂ ਆਪਦਾ ਬਾਕੀ ਦਾ ਕੰਮ ਕਰਦੇ ਆਂਗੇ। ਗਾਂ ਗੀ ਚਿੱਟੀ ਜੀ ਰੱਬੀ ਜੀ, ਉਹ ਲੰਗ ਕਿਉਂ ਮਾਰਦੀ ਆ ਵੀ?
ਹਾਂ, ਕੀ ਪਤਾ ਯਾਰ।
ਅਰੇ ਮੂਹਰੇ ਸੋਜ ਆਈ ਪਈ ਹੈਗੀ,
ਉਹ ਯਾਰ ਮੈਂ ਦੇਖਾ ਗਾਂ ਵੱਡੇ ਦੂਰੀ ਉਹ ਤਾਂ ਹੈਗਾ ਕੁਛ।
ਥੋੜੀ ਵੱਡੀ ਆ ਹਨਾ, ਤਾਂ ਕਰਕੇ ਵੀ ਆ ਜਿਹੜੀ ਆਪਣੀ ਹੁਣ ਜਰਸੀ ਸੀ 7 ਮਹੀਨੇ ਦੀ ਗੱਭਣ ਸੀਗੀ, ਉਹ ਕਿਹਦੇ ਕਾਰਨ ਬੈਠੀ? ਡਾਕਟਰ ਕੀ ਕਹਿੰਦਾ ਸੀਗਾ?
ਉਹ ਨਹੀਂ, ਉਹ ਤਾਂ ਵੀਕਨੈਸ ਕਰਕੇ ਹੈਗੀ।
ਅੱਛਾ ਵੀ ਵੀਕਨੈਸ ਵੱਧ ਆ।
ਹਾਂ,
ਆਪਾਂ ਨੂੰ ਕੋਈ ਕਮੈਂਟ ਵੀ ਆਇਆ, ਕਹਿੰਦੇ ਐਂ ਕਰਕੇ ਵੀ ਤੁਸੀਂ ਆਹ ਵਾਲੀ
ਬਸ ਹੁਣ ਖੁਰਾਕ ਪਤਾ ਕਹੇ ਜੀ ਬਣਾ ਕੇ ਲੈ ਕੇ ਆਇਆ ਮੈਂ। 3000 ਰੁਪਏ,
ਕੁਆਂਟਲ ਫੀਡ ਬਣਾ ਕੇ ਲੈ ਕੇ ਆਏ ਹੈਗੇ,
3000 ਰੁਪਏ ਕੁਇੰਟਲ।
3000 ਰੁਪਏ ਨੂੰ ਕੁਆਂਟਲ ਆ ਜਿਹੜੀ। ਇਹ ਤੇ ਕਮੈਂਟ 'ਚ ਵੀ ਚੰਗੀ ਫੀਡ ਪਾਓ ਇਹਨੂੰ, ਤੇ ਹਾਂ ਉਹ ਪਾਉਣੇ ਹੁੰਦੇ ਅਸੀਂ ਇਹਨੂੰ ਵੀ ਜਿਹੜੀ ਇਹਦੀ ਕਮਜ਼ੋਰੀ ਉਹ ਦੂਰ ਹੋ ਜੇ।
ਫੀਡ ਪਾਤੀ ਵਾ ਚੰਗੀ।
ਵੈਸੇ ਟਰੀਟਮੈਂਟ ਅਸੀਂ ਕਰਵਾਤਾ ਇਹਦਾ, ਤੇ ਬਾਕੀ ਦੇਖੋ ਹੁਣ ਕੀ ਬਣਦਾ ਗਾ। ਊਂ ਤਾਂ ਹੁਣ ਵਧੀਆ ਤੁਰੀ ਫਿਰਦੀ ਹੈਗੀ, ਅੱਗੇ ਉਹਦੀ ਬਹਿ ਜਾਂਦੀ ਸੀ, ਮਸਾਂ ਉੱਠਦੀ ਸੀਗੀ।
ਹੁਣ ਤਾਂ ਫਰਕ ਪੈ ਗਿਆ।
ਹਾਂ ਅੱਗੇ ਨਾਲੋਂ ਬਹੁਤ ਫਰਕ ਹੈਗਾ ਹੁਣ, ਬਸ ਸਾਡਾ ਖੁਰਾਕ ਤੇ ਜ਼ੋਰ ਆ ਉਹਦਾ। ਚਲੋ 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 ਬਾਕੀ ਦਾ ਵਲੋਗ ਤੁਹਾਨੂੰ ਦਿਖਾਵਾਂਗੇ। ਹੁਣ ਆਪਣਾ ਰੇਂਜ ਜਿਹੜਾ ਹੈਗਾ ਇੱਧਰਲਾ ਤਾਂ ਸਾਰਾ ਖਤਮ ਹੋ ਚੁੱਕਿਆ, ਬਸ ਇਹ ਰੇਹ ਪਾਉਣਗੇ, ਦੋ ਬੇੜੀਆਂ ਹੋਰ ਪੈਣਗੀਆਂ।
ਉਸ ਤੋਂ ਬਾਅਦ ਸਪੋਰਟ ਕਰੋ।
ਹਾਂ ਵੱਧ ਤੋਂ ਵੱਧ ਸਪੋਰਟ, ਕਿਉਂਕਿ ਤੁਹਾਡੇ ਸਪੋਰਟ ਤੋਂ ਬਿਨਾਂ ਕਹਿੰਦੇ ਸਾਡਾ ਹੌਲੀ ਕਿਤੇ ਨੇ ਪਾਇਆ ਸਾਰਾ ਕੂੜਾ ਨਾ ਖਿਲਾਰ ਦਿਓ, ਹੌਲੀ ਹੌਲੀ ਸੰਭਰਿਆ ਹੋਇਆ ਗਾ। ਤੁਹਾਡੇ ਸਪੋਰਟ ਦੀ ਬਹੁਤ ਜ਼ਰੂਰਤ ਹੈ, ਕਿ ਤੁਹਾਡੇ ਸਪੋਰਟ ਤੋਂ ਬਿਨਾਂ ਸਾਡਾ ਕੁਛ ਵੀ ਨਹੀਂ। ਹੁਣ ਪਸ਼ੂ ਸਾਰੇ ਆਰਾਮ ਨਾਲ ਬੈਠੇ ਹੈਗੇ। ਆਹ ਅਸੀਂ ਇੱਥੇ ਬੰਨ੍ਹਦੇ ਕਿਉਂਕਿ ਜਦੋਂ ਅੱਜ ਹਜੇ ਮੌਸਮ ਠੰਡਾ ਹੋਇਆ ਨੀਗਾ ਚੰਗੀ ਤਰ੍ਹਾਂ, ਗਰਮੀ ਹੈਗੀ, ਤਾਂ ਕਰਕੇ ਜਿਹੜੇ ਆਹ ਗਾਵਾਂ ਨੂੰ ਦਿੱਕਤ ਆਈ, ਇਹਨਾਂ ਨੂੰ ਅਸੀਂ ਕੱਚੇ ਥਾਂ ਹੀ ਰੱਖਦੇ ਹੁੰਦੇ ਹੈਗੇ, ਕਿਉਂਕਿ ਵਧੀਆ ਕੱਚੇ ਥਾਂ ਬਹਿ ਜਾਂਦੀਆਂ ਨੇਗੀਆਂ। ਤੇ ਬਸ ਮੱਝਾਂ ਵੀ ਹੁਣ ਤੂੜੀ, ਇਹ ਸੁੱਕੀ ਤੂੜੀ ਵੱਧ ਖਾ ਕੇ ਰਾਜੀ, ਇਹਨੂੰ ਤੂੜੀ ਅਸੀਂ ਮੂਹਰੇ ਪਾ ਕੇ ਹੀ ਰੱਖਦੇ ਹੁੰਦੇ ਹੈਗੇ। ਤੇ ਬਸ ਇੱਧਰ ਬੈਠੇ ਆ ਗਈ ਸਟੈਫੀ, ਹੁਣ ਸਾਰੇ ਇੱਧਰ ਆ ਕੇ ਮਗਰ ਦੀ ਮਗਰ ਇਹ ਆ ਗਈ। ਸਟੈਫੀ ਬਹਿ ਜਾ ਧੁੱਪੇ, ਬਹਿ ਜਾ ਬਹਿ ਜਾ। ਚਲੋ ਬਹਿ ਗਈ ਇਹ ਤਾਂ। ਹਾਂਜੀ ਹੁਣ ਸ਼ਾਮ ਦਾ ਟਾਈਮ ਹੋ ਚੁੱਕਿਆ ਹੈਗਾ, ਆਪਾਂ ਪੱਠੇ ਰਲਾਤੇ ਸੀਗੇ ਸਾਰੇ ਪਸ਼ੂਆਂ ਨੂੰ ਤੇ ਇਹਨਾਂ ਨੂੰ ਸਾਈਡ ਤੇ ਕਰਕੇ ਦਿੱਤਾ ਬੰਨ੍ਹ। ਤੇ ਤੁਹਾਨੂੰ ਉਹ ਗਾਂ ਦੀ ਦਿੱਕਤ ਹੁਣ ਮੈਂ ਦਿਖਾਉਣੀ ਆ ਵੀ ਕਿੱਥੇ ਜਾ ਕੇ ਦਿੱਕਤ ਆਉਂਦੀ ਆ, ਉਹ ਗਾਂ ਨੂੰ ਕੀ ਪ੍ਰੋਬਲਮ ਆਈ ਹੈ। ਹੁਣ ਇਹ ਖੜੀ ਹੈਗੀ, ਉਦੋਂ ਬੈਠੀ ਸੀ ਸਵੇਰੇ। ਦੇਖ ਨੂਰ ਕਿੱਦਾਂ ਪੰਗੇ ਲੈਂਦੀ ਆ। ਕਿਉਂ ਲੈਂਦੀ ਆ? ਖੋਲਣਾ ਗਾ ਤੈਨੂੰ, ਖੋਲਣਾ ਗਾ, ਖੋਲਾਂ। ਚਲੋ ਪਹਿਲਾਂ ਨੂਰ ਨੂੰ ਖੋਲਦੇ ਆ। ਚਲ ਆ ਜਾ।
ਬੜਾ ਤੰਗ ਕਰਦੀ ਦੇਖ। ਖੜ ਜਾ ਪੁੱਤ, ਖੜ ਜਾ, ਖੜ ਜਾ, ਬਸ ਬਸ। ਚਲੋ ਵੀ ਦੇਖੋ ਭੱਜਦੀ ਇਹ ਗਈ, ਵੇਖਦੇ ਪੂਰੇ ਮਸਤ ਪੁਣਾ। ਚਲੋ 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 ਚਲੋ, ਦੇਖ ਦੇਖ ਦੇਖ, ਇੰਨਾ ਖੁੱਲ ਜਾਂਦੀਆਂ ਨੇ ਫਿਰ ਬਹੁਤ ਫਨ ਕਰਦੀਆਂ ਨੇਗੀਆਂ। ਤੂੰ ਮੁੜ ਆਈ, ਤੂੰ ਮੁੜ ਆਈ, ਤੇ ਜਾਣਾ ਨਹੀਂ, ਤੇ ਜਾਣਾ ਨੀਗਾ, ਹੈ ਨਹੀਂ ਜਾਣਾ। ਚੱਲ ਠੀਕ ਆ, ਠੀਕ ਆ, ਠੀਕ ਆ। ਤੇ ਆਹ ਦੇਖ ਲਓ, ਹਾਂ ਹੁਣ ਰੱਜੀਆਂ ਪੁੱਜੀਆਂ ਹੈਗੀਆਂ। ਹਾਂਜੀ, ਮੈਂ ਤੁਹਾਨੂੰ ਦਿਖਾਉਂਦੀ ਸੀ ਆਹ ਵਾਲੀ ਗਾਂ। ਆਹ ਦੇਖੋ, ਆਹ ਵਾਲਾ ਗਿੱਟਾ ਨਾ, ਖੜ ਜਾ ਪੁੱਤ, ਖੜ ਜਾ। ਆਹ ਵਾਲਾ ਗਿੱਟਾ ਜਿਹੜਾ, ਉਹ ਵਾਲੇ ਗਿੱਟੇ ਨੂੰ ਕਿੰਨਾ ਫਰਕ ਆ। ਇਹਨੂੰ ਸੋਜ ਸਭ ਤੋਂ ਜ਼ਿਆਦਾ ਆਈ ਹੋਈ ਹੈ, ਇਹਦੇ ਕਰਕੇ ਨਾ ਤਾਂ ਬਾਹਲਾ ਤੁਰ ਸਕਦੀ ਹੈਗੀ ਵਿਚਾਰੀ, ਕੱਚੇ ਥਾਂ ਨੂੰ ਫਿਰ ਆਉਂਦੀ ਹੈਗੀ। ਪਹਿਲਾਂ ਇਹ ਬੈਠੀ ਸੀਗੀ, ਆਹ ਦੇਖ ਸਕਦੇ ਆਹ ਵਾਲੀ ਚੀਜ਼ ਹੈ ਇਹਦੀ, ਕੋਈ ਸਮਝ ਹੀ ਨਹੀਂ। ਨਾਲੇ ਗੋਲੀਆਂ ਦੇਤੀਆਂ, ਸਾਰਾ ਕੁਝ ਕਰਤਾ ਇਹਨੂੰ। ਪਤਾ ਨਹੀਂ ਸਾਡੇ ਤਾਂ ਪਸ਼ੂਆਂ ਤੇ ਐਤਕੀ ਕੀ ਗ੍ਰਹਿ ਆਇਆ ਵਿਚਾਰਿਆਂ ਤੇ। ਪਹਿਲਾਂ ਇਹ ਬੈਠੀ ਸੀਗੀ, ਉਦੋਂ ਕਹਿੰਦੇ ਕੈਲਸ਼ੀਅਮ ਦੀ ਘਾਟ ਸੀਗੀ ਇਹਨੂੰ, ਤੇ ਉਦੋਂ ਇਹ ਬਹਿ ਗਈ ਸੀਗੀ। ਇਹਦੇ ਪੂਰਾ ਟਰੀਟਮੈਂਟ ਕਰਾਇਆ, ਇਹਨੂੰ ਪੂਰੀ ਦਵਾਈ ਲਾਈ ਅਸੀਂ ਨੇ, ਕਿਉਂਕਿ ਇਹਦੀ ਉਮਰ ਵੀ ਕਾਫੀ ਹੈਗੀ, ਬੁਢੇਪੇ 'ਚ ਹੀ ਪੈ ਜਾਂਦੀ ਹੈਗੀ ਮੇਨ ਤੌਰ 'ਤੇ, ਜਿਸ ਕਾਰਨ ਇਹਨੂੰ ਥੋੜ੍ਹੀ ਜਿਹੀ ਕਮਜ਼ੋਰੀ ਸੀਗੀ। ਤੇ ਹੁਣ ਇਹਨੂੰ ਪੂਰਾ ਟਰੀਟਮੈਂਟ ਅਸੀਂ ਕਰਤਾ, ਹੁਣ ਚੰਗੀ ਇਹਨੂੰ ਫੀਡ ਬਣਵਾ ਕੇ ਲਿਆਂਦੀ, ਉਹ ਪਾਉਂਦੇ ਅਸੀਂ ਇਹਨਾਂ ਨੂੰ। ਤੇ ਹੁਣ ਇਹਦਾ ਉਹ ਲੱਤ ਦੀ ਪ੍ਰੋਬਲਮ ਆਈ ਹੋਈ ਹੈਗੀ, ਹੁਣ ਉਹਦੀ ਦਵਾਈ ਚੱਲੀ ਜਾਂਦੀ, ਗੋਲੀਆਂ ਦਿੱਤੀਆਂ ਡਾਕਟਰ ਨੇ ਲਿਖ ਕੇ, ਇੱਕ ਟਾਈਮ 'ਚ 2 ਗੋਲੀਆਂ ਦੇਣੀਆਂ ਨੇਗੀਆਂ। ਉਹ ਵਾਲੇ ਦਿੰਦੇ ਹੁੰਦੇ ਆਟੇ 'ਚ ਜਾਂ ਆਟੇ 'ਚ ਜਾਂ ਰੋਟੀ 'ਚ ਪਾ ਕੇ, ਠੀਕ ਆ। ਪਤਾ ਨਹੀਂ ਗਾਵਾਂ ਨੂੰ ਬਾਹਲੀ ਛੇਤੀ ਇਹ ਬਿਮਾਰੀਆਂ ਪਤਾ ਨਹੀਂ ਕਿਉਂ ਪੈਂਦੀਆਂ ਨੇਗੀਆਂ, ਸਮਝੋ ਗੱਲ ਬਾਹਰ ਆ ਗਈ। ਆਹ ਵਾਲੀ ਉਹ ਗਾਂ ਆ ਗਈ, ਤੇ ਇਹਦੀ ਥੋੜ੍ਹੀ ਜਿਹੀ ਦਵਾਈ ਹਜੇ ਰਹਿੰਦੀ ਹੈ। ਡਾਕਟਰ ਨੂੰ ਅੱਜ ਫੋਨ ਲਾਇਆ ਸੀਗਾ, ਉਹ ਆਇਆ ਨੀਗਾ, ਕਿਉਂਕਿ ਇਹਦੇ ਟੀਕੇ ਟੂਕੇ ਜਿਹੜੇ ਰਹਿੰਦੇ ਆ ਲਾਉਣ ਵਾਲੇ, ਤੇ ਵੀ ਉਹ ਅੱਜ ਲਵਾ ਦਈਏ। ਉਹਨੂੰ ਫੋਨ ਲਾਇਆ, ਉਹ ਅੱਜ ਆਇਆ ਨਹੀਂ, ਪਤਾ ਨਹੀਂ ਬਿਜ਼ੀ ਸੀਗਾ। ਕੱਲ੍ਹ ਨੂੰ ਇਹਦੇ ਪ੍ਰੋਪਰਲੀ ਆਪਾਂ ਟੀਕੇ ਲਵਾਉਣੇ ਲਵਾਉਣੇ ਜਿਹੜੇ ਰਹਿ ਗਏ ਇਹਦੇ, ਪੂਰਾ ਇਹਦਾ ਟਰੀਟਮੈਂਟ ਕਰਾਉਣਾ ਹੀ ਕਰਾਉਣਾ ਆਪਾਂ ਨੇ। ਚਲੋ ਸਾਨੂੰ ਜ਼ਰੂਰ ਦੱਸਿਓ ਵੀ ਗਾਵਾਂ ਨੂੰ ਇੰਨੀ ਵੱਡੀ ਦਿੱਕਤ ਕਿਉਂ ਆਉਂਦੀ ਹੈਗੀ। ਜਿਹੜੇ ਭਰਾਵਾਂ ਦਾ ਵੱਡੇ ਡੈਰੀ ਫਾਰਮ ਹੁੰਦੇ ਉਹਨਾਂ ਨੂੰ ਇਹ ਰੀਜਨ ਪਤਾ ਹੀ ਹੁੰਦਾ ਇਹਨਾਂ ਦਾ ਵੀ ਕੀ ਕਾਰਨ ਹੁੰਦਾ, ਕਿਉਂਕਿ ਜਦੋਂ ਲਿਆਂਦੀ ਸੀ ਉਦੋਂ ਕੋਈ ਦਿੱਕਤ ਨਹੀਂ ਸੀ ਇਹਨੂੰ, ਵਧੀਆ ਤੁਰਦੀ ਸੀ, ਵਧੀਆ ਦੁੱਧ ਦਿੱਤਾ ਇਹਨੇ। ਜਿਉਂ ਸੂਈ ਉਦੋਂ ਮਗਰੋਂ ਤਾਂ ਪਤਾ ਨਹੀਂ ਇਹਨੂੰ ਕੀ ਹੋਇਆ ਗਾ। ਤੇ ਆਹ ਹਜੇ ਸੂਣ ਵਾਲੀ ਹੈਗੀ। ਚਲੋ ਜੇ ਤੁਹਾਨੂੰ ਅੱਜ ਦਾ ਵਲੌਗ ਵਧੀਆ ਲੱਗਿਆ ਹੋਵੇ, ਲਾਈਕ, ਕਮੈਂਟ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਜੀ। ਤੇ ਆਪਣੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ, ਤੇ ਤੁਹਾਡੇ ਸਪੋਰਟ ਦੀ ਬਹੁਤ ਜ਼ਰੂਰਤ ਹੈ ਭੈਣ ਭਰਾਵਾਂ ਦੀ, ਤੇ ਆਪਣੇ ਚੈਨਲ ਨੂੰ ਵੱਧ ਤੋਂ ਵੱਧ ਸਪੋਰਟ ਕਰੋ। ਤੇ ਚਲੋ ਜੀ, ਅੱਜ ਆਪਾਂ ਵੀਡੀਓ ਦਾ ਹੁਣ ਇੱਥੇ ਐਂਡ ਕਰ ਦਿਆਂਗੇ, ਤੇ ਧੰਨਵਾਦ ਜੀ।